ਅਗਲੀ ਗੱਲ ਹੋਰ ਸੁਣ ਲਓ ਪੰਜਾਬ ਦੇ ਲੋਕੋ, 24,500 ਕਿੱਲਾ, ਧਿਆਨ ਨਾਲ ਸੁਣ ਲਿਓ, 24,500 ਏਕੜ ਜ਼ਮੀਨ ਪੰਜਾਬ ਦੀ ਗਲਾਡਾ ਨੇ ਐਕਵਾਇਰ ਕਰਨੀ ਹੈ। ਪੰਜਾਬ ਸਰਕਾਰ ਨੇ, ਤੁਹਾਡੇ ਚਹੇਤੇ ਮੁੱਖ ਮੰਤਰੀ ਨੇ, ਸਤੌਜ ਵਾਲੇ ਮਹਾਰਾਜ ਨੇ, ਜਾਅਲੀ ਇਨਕਲਾਬੀ ਨੇ ਮਨਜ਼ੂਰੀ ਦੇ ਦਿੱਤੀ ਹੈ ਸਰਕਾਰ ਨੇ ਗਲਾਡਾ ਨੂੰ ਵੀ ਤੁਸੀਂ 24,000 ਏਕੜ ਪੈਲੀ ਲੁਧਿਆਣੇ ਦੇ, ਮੋਗੇ ਦੇ, ਲੁਧਿਆਣੇ ਦੇ 40 ਪਿੰਡ ਤੇ ਮੋਗੇ ਦੇ ਆ ਬੁੱਘੀਪੁਰਾ, ਚੁਗਾਵਾਂ, ਰੌਲੀ, ਇੱਥੇ ਚਾਰ ਪੰਜ ਪਿੰਡਾਂ ਦੀ, ਇਹਨਾਂ ਦੀ ਤੇ 40 ਪਿੰਡ ਲੁਧਿਆਣੇ ਦੇ, 45-50 ਪਿੰਡਾਂ ਦੀ 24,000 ਏਕੜ ਗਲਾਡਾ ਅਕਵਾਇਰ ਕਰਨ ਜਾ ਰਹੀ ਹੈ। ਕਾਹਦੇ ਲਈ? ਅਰਬਨ ਅਸਟੇਟਾਂ ਬਣਾਉਣ ਲਈ। ਹੱਦ ਹੋ ਗਈ ਯਾਰ। ਆ 50,000 ਕਿੱਲਾ ਸਾਡਾ ਆ ਭਾਰਤਮਾਲਾ ਪ੍ਰੋਜੈਕਟ ਸੜਕਾਂ 'ਚ ਰੁਕ ਗਿਆ। ਉਹ ਬੰਨ੍ਹ ਤੇ ਐਡੇ ਐਡੇ ਟਿੱਬੇ 20-20 ਫੁੱਟ ਦੀਆਂ ਬਣਾ ਕੇ ਸੜਕਾਂ, ਵਾਹੀਯੋਗ ਜਿਹੜੀ ਉਪਜਾਊ ਜ਼ਮੀਨ ਸੀ ਰੋਕ ਲਈ। ਆ ਕੋਈ ਬੁਲਟ ਟ੍ਰੇਨ ਕੱਢਣ ਲੱਗਿਆ, ਕੋਈ ਹੋਰ ਰੇਲ ਦੀਆਂ ਲੀਹਾਂ ਕੱਢਣ ਲੱਗਿਆ, ਹਜ਼ਾਰਾਂ ਏਕੜ ਉਧਰ ਰੁਕ ਜਾਣੀ ਆ ਸਾਡੀ ਜ਼ਮੀਨ। ਆ ਨਵਾਂ ਬੰਨ੍ਹ ਤੁਹਾਡਾ ਤੱਕਲਾ ਗੱਡ ਦਾ ਸਿਹ ਦਾ, ਤੁਹਾਡੀ ਹਿੱਕ 'ਚ ਪੰਜਾਬੀ ਹੋਰ 24,000 ਏਕੜ ਤੁਹਾਡੀ ਪੰਜਾਬ ਦੀ ਹੋਰ ਜ਼ਮੀਨ ਲੁਧਿਆਣੇ ਤੇ ਆ ਮੋਗੇ ਜ਼ਿਲ੍ਹੇ, ਦੋ ਜ਼ਿਲ੍ਹੇ ਦੇ ਪਿੰਡਾਂ ਦੀਆਂ, 40-45 ਪਿੰਡਾਂ ਦੀ 24,000 ਏਕੜ ਜ਼ਮੀਨ ਤੁਹਾਡੀ ਇਹਨਾਂ ਨੇ, ਗਲਾਡਾ ਨੇ ਐਕਵਾਇਰ ਕਰਨੀ ਆ, ਅਰਬਨ ਅਸਟੇਟਾਂ ਬਣਾਉਣੀ। ਅਰਬਨ ਅਸਟੇਟਾਂ 'ਚ ਰਹੂਗਾ ਕੌਣ? ਪੰਜਾਬੀ ਰਹਿਣਗੇ? ਉਹ ਤਾਂ ਮਾਰ ਕੇ ਉਡਾਰੀਆਂ ਬਾਹਰ ਨੂੰ, ਕੈਨੇਡਾ, ਅਮਰੀਕਾ ਨੂੰ। ਪੰਜਾਬ ਦਾ ਪਿੰਡ ਖਾਲੀ ਹੋ ਗਏ ਸਾਡੇ ਤਾਂ। ਕੋਈ ਮੁੰਡਾ ਨਹੀਂ ਦਿਖਦਾ ਆਥਣੇ ਗਰਾਊਂਡਾਂ 'ਚ, ਸੱਥਾਂ 'ਚ ਨਹੀਂ ਕੋਈ ਦਿਖਦਾ ਕੋਈ। ਕਾਲਜ ਸਾਡੇ ਸੁੰਨੇ ਹੋ ਗਏ, ਬੰਦ ਹੋ ਗਏ ਕਾਲਜ ਸਾਡੇ। ਕੌਣ ਆ ਪੰਜਾਬ 'ਚ? ਅਰਬਨ ਅਸਟੇਟ ਨਾਲ ਰਹੂਗਾ ਕੌਣ? ਕੋਈ ਹਿਮਾਚਲ ਦਾ ਆ ਕੇ, ਕੋਈ ਯੂਪੀ ਦਾ ਆ ਕੇ, ਕੋਈ ਰਾਜਸਥਾਨ ਦਾ, ਕੋਈ ਬਿਹਾਰ ਦਾ ਆ ਕੇ ਰਹੂਗਾ। ਉਹ ਸੰਭਲ ਜੋ ਓਏ, ਓਏ ਅਕਲ ਦਿਓ ਦੁਸ਼ਮਣੋ, ਪੰਜਾਬੀਓ ਸੰਭਲ ਜੋ ਓਏ। ਇਹ ਚੀਜ਼ ਦਾ ਵਿਰੋਧ ਕਰੋ ਓਏ। 24,000 ਕਿੱਲਾ ਦੇਖ ਲਓ, 50,000 ਕਿੱਲਾ ਪਹਿਲਾਂ ਸੜਕਾਂ 'ਚ ਰੁਕ ਗਈ ਤੇ ਹਜ਼ਾਰਾਂ ਏਕੜ ਰੇਲ ਦੀਆਂ ਲੀਹਾਂ 'ਚ ਰੁਕਣੀ ਹੈ। ਕਲੋਨੀਆਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਜ਼ਮੀਨ ਪੰਜਾਬ ਦੀ ਰੁਕ ਚੁੱਕੀ ਹੈ। ਪੰਜਾਬ ਦੇ ਵਿੱਚ ਇਸ ਵੇਲੇ ਜ਼ਮੀਨ ਨਹੀਂ ਮਿਲ ਰਹੀ ਤੇ 24,000 ਕਿੱਲਾ ਗਲਾਡਾ ਨੇ ਧੱਕੇ ਨਾਲ ਅਕਵਾਇਰ ਕਰਨੀ ਹੈ। ਤੁਹਾਨੂੰ ਮੂੰਹੋਂ ਮੰਗੇ ਪੈਸੇ ਦੇਣਗੇ ਵੀ ਆਹ ਲਓ, 20 ਕਰੋੜ ਮੰਗਦੇ ਹੋ, 25 ਮੰਗਦੇ ਹੋ, ਚੱਕ 30 ਕਰੋੜ, ਚੱਕ 35 ਕਰੋੜ। ਸਾਡੇ ਵਾਲੇ ਖੁਸ਼ ਹੋਏ ਚੌੜੇ ਫਿਰਦੇ, ਆਹ ਕਿੱਲੇ ਦਾ 20 ਕਰੋੜ ਮਿਲ ਗਿਆ।